ਸ਼ਰਾਰਤੀ ਅਨਸਰਾਂ ਨੇ ਭਾਵਨਾ ਮਹੰਤ ਦੀ ਗੱਡੀ ਦੇ ਤੋੜੇ ਸ਼ੀਸ਼ੇ, ਮਾਮਲਾ CCD ਕੈਮਰੇ 'ਚ ਕੈਦ। ਬੀਤੀ ਰਾਤ ਪਿੰਡ ਗੜਾ ਵਿਖੇ ਭਾਵਨਾ ਮਹੰਤ ਦੀ ਘਰ ਦੇ ਬਾਹਰ ਖੜੀ ਗੱਡੀ ਦੇ ਦੋ ਵਿਅਕਤੀਆਂ ਨੇ ਤੇਜ਼ ਹਥਿਆਰਾਂ ਨਾਲ ਸ਼ੀਸ਼ੇ ਤੋੜੇ ਅਤੇ ਰੱਫੂ ਚੱਕਰ ਹੋ ਗਏ। ਇਹ ਭੰਨ ਤੋੜ ਦਾ ਸਾਰਾ ਮਾਮਲਾ ਸਾਹਮਣੇ ਲੱਗੇ CCD ਕੈਮਰੇ ਵਿੱਚ ਕੈਦ ਹੋ ਗਿਆ। ਭਾਵਨਾ ਮਹੰਤ ਨੇ ਹੀਰਾ ਨਾਮੀ ਵਿਅਕਤੀ ਤੇ ਆਰੋਪ ਲਗਾਉਂਦਿਆਂ ਕਿਹਾ ਕਿ ਇਹ ਬੰਦੇ ਹੀਰੇ ਨੇ ਭੇਜੇ ਹਨ, ਸਾਡਾ ਪਹਿਲਾਂ ਉਸ ਨਾਲ ਝਗੜਾ ਚੱਲਦਾ ਹੈ। ਜਦੋਂ ਇਸ ਸਬੰਧੀ ਹੀਰੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਆਪਣੇ ਤੇ ਲੱਗੇ ਆਰੋਪਾਂ ਨੂੰ ਸਿਰੇ ਤੋਂ ਨਿਕਾਰ ਦਿੱਤਾ। ਕਿਹਾ ਕਿ ਮੇਰਾ ਇਸ ਵਾਰਦਾਤ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਮੈਂ ਕੱਲ ਸ਼ਾਮ ਤੋਂ ਹੀ ਸ਼ਹਿਰ ਤੋਂ ਬਾਹਰ ਹਾਂ, ਮੇਰੀ ਸੱਸ ਦੀ ਮੌਤ ਹੋ ਗਈ ਹੈ। ਮੈਂ ਤਾਂ ਲੁਧਿਆਣੇ ਗਿਆ ਹੋਇਆ ਹਾਂ। ਭਾਵਨਾ ਮਹੰਤ ਮੇਰੇ ਤੇ ਬੇਬੁਨਿਆਦ ਆਰੋਪ ਲਗਾ ਰਹੀ ਹੈ। ਦੂਸਰੇ ਪਾਸੇ ਪਿੰਡ ਗੜਾ ਦੀ ਮੌਜੂਦਾ ਸਰਪੰਚ ਮੈਡਮ ਸੁਰਿੰਦਰ ਕੌਰ ਜੱਸੀ ਨੇ ਕਿਹਾ, ਇਸ ਤਰ੍ਹਾਂ ਦੀਆਂ ਵਾਰਦਾਤਾਂ ਪਿੰਡ ਵਿੱਚ ਵਾਰ-ਵਾਰ ਹੋਣ ਕਰਕੇ ਡਰ ਦਾ ਮਾਹੌਲ ਬਣਿਆ ਹੋਇਆ ਹੈ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕੀਤੀ ਹੈ ਤੇ ਭਾਵਨਾ ਮਹੰਤ ਨੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਕਾਬੂ ਕੀਤਾ ਜਾਏ ਅਤੇ ਮੈਨੂੰ ਇਨਸਾਫ ਦਿਵਾਇਆ ਜਾਏ। AP news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਜੀ, ਇਹ 12:30 ਵਜੇ ਰਾਤ ਦੀ ਗੱਲ ਆ। ਮੈਂ ਬਿਮਾਰ ਸੀ, ਮੈਨੂੰ ਨਾ ਥੋੜਾ ਸਾ ਇਨਫੈਕਸ਼ਨ ਜੀ ਹੋ ਗਈ ਸੀ, ਮੈਂ ਬਿਮਾਰ ਸੀ, ਅੰਦਰ ਮੈਂ ਪਈ ਸੀ। ਇਹ 12:30 ਵਜੇ ਰਾਤ ਦੀ ਗੱਲ ਆ। ਇਹ ਸੈਫਾਬਾਦ ਦਾ ਮੁੰਡਾ, ਅੱਗੇ ਵੀ ਜਦੋਂ ਮੈਂ ਘਰ ਦੇ ਵਿੱਚ ਐਂਟਰੀ ਕੀਤਾ ਸੀ, ਉਹੀ ਮੁੰਡਾ, ਠੀਕ ਹੈ, ਕਰਾਉਣ ਵਾਲਾ ਮੇਨ ਹੀਰਾ ਤੇ ਬਲਵਿੰਦਰ ਕੌਰ, ਬਲਵਿੰਦਰ ਕੌਰ ਨਵਾਂ ਪਿੰਡ ਦੁਨੀਆ ਵਾਈਫ ਆਫ ਗੁਰਦੀਪ ਸਿੰਘ, ਇਹ ਕਰਾਉਂਦੇ ਮੇਰੇ ਤੇ, ਠੀਕ ਆ। ਕੱਲ ਨੂੰ ਮੈਨੂੰ ਕੁਝ ਹੁੰਦਾ, ਸਾਰਾ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਆ, ਕਿਉਂਕਿ ਅੱਗੇ ਮੇਰੇ ਤੇ ਐਡਾ ਵੱਡਾ ਹਮਲਾ ਹੋਇਆ, ਕੋਈ ਸੁਣਵਾਈ ਨਹੀਂ ਮੇਰੀ ਹੋਈ। ਇੰਨੀ ਵਾਰ ਮੈਂ ਮਿੰਨਤਾਂ ਤਰਲੇ ਕਰ ਲਈ ਕਿ ਮੇਰਾ ਸੁਣਵਾਈ ਕਰੋ ਸਰ, ਮੈਂ ਸੁਣਵਾਈ ਨਹੀਂ ਹੋਈ। ਤਾਂ ਮੈਂ ਤਾਂ ਪੁਲਿਸ ਪ੍ਰਸ਼ਾਸਨ ਮੂਹਰੇ ਕਰੇ, ਮੇਰੇ ਕੱਲ ਨੂੰ ਮੌਤ ਹੁੰਦੀ ਹੈ, ਤੁਸੀਂ ਕੱਲੇ ਕੱਲੇ ਜ਼ਿੰਮੇਵਾਰ ਆ। ਅੱਕ ਕੇ ਮੈਂ ਕਹਿ ਰਹੀ ਹਾਂ, ਅੱਕ ਕੇ।
ਹਾਂਜੀ।
ਅੱਗੇ ਵੀ 2 ਮਹੀਨੇ ਪਹਿਲੇ ਮੇਰੇ ਤੇ ਇੰਨਾ ਐਡਾ ਵੱਡਾ ਹਮਲਾ ਹੋਇਆ, ਬੇਖੌਫ ਸਾਰੇ ਸ਼ਹਿਰ 'ਚ ਘੁੰਮ ਰਹੇ ਆ। ਕਿੰਨੀ ਵਾਰ ਸਾਰੇ ਗੱਡੀਆਂ ਦੇ ਮਗਰ ਮੋਟਰਸਾਈਕਲ ਲਾ ਲਏ, ਠੀਕ ਹੈ। ਅਸੀਂ ਫਿਰ ਆਪਣਾ ਬਚਾਅ ਕਰ ਲਏ ਕਿ ਚਲੋ ਕਲੇਸ਼ ਦਾ ਮੂੰਹ ਕਾਲਾ, ਕਲੇਸ਼ ਦਾ ਮੂੰਹ ਕਾਲਾ, ਕਲੇਸ਼ ਦਾ ਮੂੰਹ ਕਾਲਾ, ਮਗਰ ਚੰਗੀ ਗੱਲ ਨਹੀਂ ਹੈ ਪੁਲਿਸ ਪ੍ਰਸ਼ਾਸਨ ਲਈ, ਕਿਉਂਕਿ ਮੇਰੇ ਵੀ ਕੋਈ ਰੂਲਸ ਆ, ਠੀਕ ਆ, ਸਾਡਾ ਵੀ ਕੋਈ ਆਪਣਾ ਹੱਕ ਆ, ਹਿਊਮਨ ਰਾਈਟਸ ਸਾਡੇ ਕੋਲ ਵੀ ਹੈ, ਮਹੰਤਾਂ ਕੋਲ ਵੀ ਹਿਊਮਨ ਰਾਈਟਸ ਹੈ, ਬਟ ਉਹ ਸੁਣਵਾਈ ਨਹੀਂ ਕਰਦੇ, ਕਿਉਂ ਅਸੀਂ ਇਨਸਾਨ ਨਹੀਂ ਹੈ?
ਸਾਡੇ ਤੁਹਾਡੇ ਵਿੱਚ ਕਿਸੇ ਵੀ ਇਨਸਾਨੀਅਤ ਹੈ ਨਹੀਂ। ਅਸੀਂ ਇਨਸਾਨ ਨਹੀਂ ਆ? ਤੁਸੀਂ ਇਨਸਾਨੀਅਤ ਦਾ ਕੰਮ ਨਹੀਂ ਕਰ ਸਕਦੇ ਆ? ਸਾਡੇ ਕੋਈ ਪ੍ਰੋਟੈਕਸ਼ਨ ਹੈ ਨਹੀਂ ਹੈ। ਮੈਨੂੰ ਹਾਈ ਕੋਰਟ 'ਚ ਪ੍ਰੋਟੈਕਸ਼ਨ ਲੈਣਾ ਪੈਣਾ ਤਾਂ ਪੁਲਿਸ ਪ੍ਰਸ਼ਾਸਨ ਦਾ ਮੂਹਰੇ ਹੀ ਹੈ। ਪੁਲਿਸ ਬੰਦਾ ਕੋਈ ਸੁਣਵਾਈ ਨਹੀਂ ਕਰਦੇ ਆ। ਆਗੇ 2 ਮਹੀਨੇ ਪਹਿਲੇ ਇਹਦਾ ਕਾਂਡ ਹੋ ਗਿਆ, ਕੋਈ ਤੁਹਾਡੀ ਸੁਣਵਾਈ ਨਹੀਂ ਹੋਈ। ਮੇਨ ਬੰਦਾ ਇਹਦੇ ਵਿੱਚ ਹੀਰਾ, ਮੇਨ ਬੰਦਾ ਹੀਰਾ ਔਰ ਬਲਵਿੰਦਰ ਕੌਰ, ਵਾਈਫ ਆਫ ਗੁਰਦੀਪ ਸਿੰਘ, ਨਵਾਂ ਪਿੰਡ ਦੂਨੇਵਾਲ, ਜਿਹੜੇ ਮੇਰੇ ਗੁਰੂ ਦੀ ਭੈਣ ਸੀ ਉਹ ਆ। ਇੱਕ ਮੇਰੇ ਗੁਰੂ ਆ ਚਾਚੇ ਦਾ ਮੁੰਡਾ ਇੱਕ ਉਹ ਆ। ਇਹ ਅਗਰ ਜੇ ਇੱਕ ਮਹੰਤ ਆ, ਜੇ ਅਗਰ ਇਹ ਮਹੰਤ ਆ, ਆ ਜਾਣ, ਮੈਂ ਸਭ ਕੁਝ ਦੇ ਦੇਣੀ ਆ। ਜੇ ਮਹੰਤ ਨਹੀਂ ਹੈ ਤਾਂ ਮੇਰੇ ਆਪ ਪੁਲਿਸ ਪ੍ਰਸ਼ਾਸਨ ਮੂਹਰੇ ਹੈ ਕਿ ਸਾਡੇ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਤੁਸੀਂ ਨਹੀਂ ਸੁਣੋਗੇ, ਨਾ ਸੁਣੋ। ਮੈਂ ਕੱਲ ਦੇ ਦਿਨ ਮੈਨੂੰ ਕੁਝ ਹੁੰਦਾ, ਸਾਰਾ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਆ। ਮੈਂ ਤਾਂ ਬੜੀ ਅੱਕੀ ਪਈ ਹਾਂ, ਜਾਂ ਤਾਂ ਆਪਣੇ ਆਪ ਨੂੰ ਅੱਗ ਲਾ ਲੈਣੀ, ਆਤਮ ਹੱਤਿਆ ਕਰ ਲੈਣਾ। ਮੈਂ ਹੁਣ ਇੰਨੀ ਅੱਕੀ ਪਈ ਹਾਂ।
ਸਰਪੰਚ ਸਾਹਿਬ, ਆਹ ਜਿਹੜੀ ਭਾਵਨਾ ਮਹੰਤ ਤੇ ਜਿਹੜਾ ਇੱਕ ਵਾਰ ਫੇਰ ਹਮਲੇ ਦੀ ਕੋਸ਼ਿਸ਼ ਹੋਈ ਆ, ਉਹਨਾਂ ਦੀ ਗੱਡੀ ਭੰਨੀ ਗਈ ਆ, ਇਸ ਸੰਬੰਧੀ ਤੁਹਾਡਾ ਕੀ ਕਹਿਣਾ ਜੀ?
ਸਰ, ਅੱਜ ਤੋਂ 2 ਮਹੀਨੇ ਪਹਿਲਾਂ ਵੀ ਆਪਣੇ ਡੇਰੇ ਤੇ ਇਹਨਾਂ ਦੇ ਤੇ ਹਮਲਾ ਹੋਇਆ ਸੀਗਾ। ਇਹਨਾਂ ਨੇ ਪੁਲਿਸ ਕੰਪਲੇਂਟ ਦਿੱਤੀ ਸੀ, ਪਰ ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦੀ ਸੁਣਵਾਈ ਨਹੀਂ ਕੀਤੀ। ਆਹ ਸੈਕਿੰਡ ਵਾਰ ਉਹਨਾਂ ਦੇ ਘਰ ਆ ਕੇ ਹਮਲਾ ਹੋਇਆ ਆ। ਜਿਹੜੇ ਦੋਸ਼ੀ ਆ, ਇਹਨਾਂ ਦੇ ਨਾਂ ਲਿਖਾਏ ਗਏ ਆ, ਉਹ ਗੁੰਡਾਗਰਦੀ ਸ਼ਰੇਆਮ ਪਿੰਡ ਦੇ ਵਿੱਚ ਆ ਕੇ ਕਰਦੇ ਆ, ਜੋ ਸਾਡੇ ਤੋਂ ਬਰਦਾਸ਼ਤ ਨਹੀਂ ਹੋਣੀ। ਪਿੰਡ ਵਿੱਚ ਜਿੱਦਾਂ ਡਰ ਦਾ ਮਾਹੌਲ ਬਣਿਆ ਆ, ਜਦੋਂ ਮਰਜ਼ੀ ਆ ਕੇ ਹਮਲਾ ਕਰਕੇ ਚਲ ਜਾਂਦੇ ਆ, ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰਦੇ ਹੈਗੇ। ਸਰ, ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਹੈਲੋ, ਮੈਂ ਸਰ ਹਰਜਿੰਦਰ ਸਿੰਘ ਬੋਲਦਾ ਪਿਆ ਜੀ। ਜੋ ਵੀ ਭਾਨੋ ਮਹੰਤ ਦੇ ਰਾਤੀ ਘਰ ਹੋਇਆ, ਕਿਸੇ ਨੇ ਉਹਦੀ ਗੱਡੀ ਭੰਨੀ ਆ, ਮੈਨੂੰ ਨਹੀਂ ਪਤਾ ਕਿਹਨੇ ਉਹਦੀ ਗੱਡੀ ਭੰਨੀ ਹੈ ਚਾਹੇ ਨਹੀਂ ਭੰਨੀ। ਮੇਰਾ ਉਸ ਵਿੱਚ ਕੋਈ ਕਸੂਰ ਨਹੀਂ ਹੈਗਾ, ਨਾ ਮੈਂ ਹੈਗਾ ਇੱਥੇ। ਮੈਂ ਤਾਂ ਸਰ ਆਪਣੇ ਲੁਧਿਆਣੇ ਆਇਆ ਹੋਇਆ ਵਾਂ। ਮੇਰੀ ਸਾਸੂ ਮਾਂ ਦੀ ਡੈਥ ਹੋ ਗਈ ਸੀ ਰਾਤੀ 9 ਵਜੇ। ਮੈਂ ਤਾਂ ਸਰ ਰਾਤ ਦਾ 9 ਵਜੇ ਦਾ ਇੱਥੇ ਆਇਆ ਹੋਇਆ ਹੈਗਾ ਵਾਂ। ਜੋ ਵੀ ਪਿੱਛੇ ਤੁਸੀਂ ਦੇਖ ਸਕਦੇ ਹੋ, ਮੇਰੇ ਫੈਮਿਲੀ ਦਾ ਘਰ ਹੈਗਾ ਆ ਪਿੱਛੇ, ਤੁਸੀਂ ਆ ਕੇ ਦੇਖ ਸਕਦੇ ਹੋ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।